ਸਾਸੀ ਕਾਲ ਦਾ ਟੀਵੀ ਐਨਆਰਆਈ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੁਖਮੰਚੀਮਾ ਸਵਾਗਤ ਕਰਦਾ ਬੇਹੱਦ ਦੁਖਦਾਈ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਜਿੱਤੇ ਕਿ ਇੱਕ ਧਾਰਮਿਕ ਯਾਤਰਾ ਦੇ ਲਈ ਹਿਮਕੁੰਡ ਸਾਹਿਬ ਦੀ ਯਾਤਰਾ ਦੇ ਲਈ 18 ਸਾਲਾਂ ਨੌਜਵਾਨ ਆਪਣੇ ਕੁਝ ਹਾਣੀ ਨੌਜਵਾਨ ਸਾਥੀਆਂ ਦੇ ਨਾਲ ਜਾਂਦਾ ਪਰ ਹੋਣੀ ਨੂੰ ਕੁਝ ਹੋਰ ਮਨਜ਼ੂਰ ਹੁੰਦਾ ਕਿ ਰਸਤੇ ਦੇ ਵਿੱਚ ਰੇਲਿੰਗ ਤੋਂ ਤਿਲਕਣ ਦੇ ਕਾਰਨ 300 ਫੁੱਟ ਠੂੰਗੀ ਖੱਡ ਦੇ ਵਿੱਚ ਡਿੱਗ ਜਾਂਦਾ ਜਿਸ ਦੇ ਕਾਰਨ ਮੌਕੇ ਤੇ ਉਸ ਨੌਜਵਾਨ ਦੀ ਮੌਤ ਹੋ ਚੁੱਕੀ ਹੈ ਅਮ੍ਰਿਤਸਰ ਦੇ ਪਿੰਡ ਕਨਪੁਰ ਕਾਲੇ ਦਾ ਨਾਲ ਸੰਬੰਧਤ ਇੱਕ ਦੁਖਦਾਈ ਖਬਰ ਹੈ ਜਿੱਥੇ ਕਿ 18 ਸਾਲਾ ਨੌਜਵਾਨ ਗੁਰਪ੍ਰੀਤ ਸਿੰਘ ਦੀ ਹੇਮਕੋਟ ਸਾਹਿਬ ਦੀ ਯਾਤਰਾ ਦੌਰਾਨ ਮੌਤ ਹੋ ਚੁੱਕੀ ਹੈ ਗੁਰਪ੍ਰੀਤ ਸਿੰਘ ਜੋ ਕਿ ਇੱਕ ਗ੍ਰੰਤੀ ਸਿੰਘ ਦਾ ਪੁੱਤਰ ਸੀ ਆਪਣੇ ਨਾਨਕੇ ਪਰਿਵਾਰ ਨਾਲ ਹੇਮਕੁੰਡ ਸਾਹਿਬ ਦੇ ਦਰਸ਼ਨਾਂ ਦੇ ਲਈ ਗਿਆ ਹੋਇਆ ਸੀ ਯਾਤਰਾ ਦੌਰਾਨ ਰਸਤੇ ਵਿੱਚ ਰੇਲਿੰਗ ਤੋਂ ਤਿਲਕਣ ਕਾਰਨ 300 ਵੋਟ ਡੂੰਗੀ ਖੜ ਦੇ ਵਿੱਚ ਡਿੱਗ ਜਾਂਦਾ ਮੌਕੇ ਤੇ ਗੁਰਪ੍ਰੀਤ ਸਿੰਘ ਦੀ ਮੌਤ ਹੋ ਜਾਂਦੀ ਹੈ ਇਸ ਅਚਾਨਕ ਵਾਪਰੇ ਹਾਦਸੇ ਦੇ ਨਾਲ ਪੂਰਾ ਪਰਿਵਾਰ ਅਤੇ ਉਸ ਦਾ ਪਿੰਡ ਇਸ ਵਕਤ ਗਮ ਦੇ ਮਾਹੌਲ ਵਿੱਚੋਂ ਦਿਲੰਗ ਰਿਹਾ ਗੁਰਪ੍ਰੀਤ ਸਿੰਘ ਆਪਣੇ ਪਰਿਵਾਰ ਅਤੇ ਇਲਾਕੇ ਦੇ ਵਿੱਚ ਹਰਮਨ ਪਿਆਰਾ ਸੀ ਉਹ ਆਪਣੇ ਇਸ ਨਰਮ ਸੁਭਾਅ ਧਾਰਮਿਕ ਚਤਤ ਤੇ ਵਿਦਿਆ ਦੇ ਵਿੱਚ ਵਧੀਆ ਰੁਚੀ ਰੱਖਣ ਵਾਲਾ ਤੇ ਨਾਲ ਦੀ ਨਾਲ ਉਸ ਦੇ ਸੰਸਕਾਰ ਮੌਕੇ ਉਸ ਦੇ ਜਿਹੜੇ ਸਕੂਲ ਦੇ ਵਿੱਚ ਪੜਾਉਣ ਵਾਲੇ ਅਧਿਆਪਕ ਵੀ ਪਹੁੰਚੇ ਨੇ ਜਿਨ੍ਹਾਂ ਦੇ ਵੱਲੋਂ ਵੀ ਉਸ ਦੀਆਂ ਸਿਫਤਾਂ ਕੀਤੀਆਂ ਗਈਆਂ ਨੇ ਕਿਹਾ ਗਿਆ ਕਿ ਗੁਰਪ੍ਰੀਤ ਸਿੰਘ ਇੱਕ ਸੰਗਰਸ਼ੀਲ ਅਤੇ ਬਹੁਤ ਹੁਸ਼ਿਆਰ ਵਿਦਿਆਰਥੀ ਸੀ ਉਹਨਾਂ ਇਹ ਵੀ ਕਿਹਾ ਕਿ ਉਸ ਦੀ ਕਮੀ ਹਰ ਵਕਤ ਮਹਿਸੂਸ ਹੁੰਦੀ ਰਹੇਗੀ ਤਾਂ ਬਹੁਤ ਜ਼ਿਆਦਾ ਦੁਖਦਾਈ ਘਟਨਾ ਵਾਪਰੀਆ ਪਰਿਵਾਰ ਦਾ ਸਕੇ ਸਬੰਧੀਆਂ ਦਾ ਰੋ ਰੋ ਕੇ ਬੁਰਾ ਹਾਲ ਹੋ ਚੁੱਕਿਆ ਜਿੱਤੇ ਕੇ ਧਾਰਮਿਕ ਯਾਤਰਾ ਦੇ ਲਈ ਬਹੁਤ ਸਾਰੇ ਧਾਰਮਿਕ ਜਜ਼ਬਾਤ ਮਨ ਦੇ ਵਿੱਚ ਲੈ ਕੇ 18 ਸਾਲਾ ਗੁਰਪ੍ਰੀਤ ਸਿੰਘ ਹਿਮਕੋਟ ਸਾਹਿਬ ਦੀ ਯਾਤਰਾ ਦੇ ਲਈ ਜਾਂਦਾ ਪਰ ਹੋਣੀ ਨੂੰ ਕੁਝ ਹੋਰ ਮਨਜ਼ੂਰ ਹੁੰਦਾ ਕਿ ਰਸਤੇ ਦੇ ਵਿੱਚ ਰੇਲਿੰਗ ਤੋਂ ਤਿਲਕਣ ਕਾਰਨ ਮੌਤ ਹੋ ਜਾਂਦੀ ਆ ਹੋਰ ਕੀ ਕੁਝ ਕਹਿਣਾ ਪਰਿਵਾਰ ਦਾ ਉਸ ਦੇ ਸਕੇ ਸਬੰਧੀਆਂ ਦਾ ਜਾਂ ਪਰ ਸਕੂਲ ਦੇ ਵਿੱਚ ਪੜਾਉਣ ਵਾਲੇ ਅਧਿਆਪਕਾਂ ਦਾ ਉਹ ਦੇਖਦੇ ਆ ਹਾਂਜੀ ਅਮਨਦੀਪ ਸਿੰਘ ਹੈਗਾ ਜੀ ਮੈਂ ਘਟਨਾ ਜੀ ਆਪਣੇ ਨਾਨਕੇ ਪਰਿਵਾਰ ਦੇ ਨਾਲ ਹਿਮਕੁੰਡ ਸਾਹਿਬ ਗਏ ਸੀ ਜੀ ਤੇ ਇਹ ਕਦੋਂ ਆਪਣਾ ਗੋਬਿੰਦ ਘਾੜ ਤੋਂ ਗਾੜੀ ਜਾਣ ਲੱਗੇ ਨੇ ਤੇ ਨਾ ਰੇਲਿੰਗ ਹੁੰਦੀ ਉੱਥੋਂ ਕਿਤੇ ਪੈਰ ਤਿਲਕ ਗਿਆ ਤੇ 300 ਫੁੱਟ ਡੂੰਗੀ ਖਾਈ ਸੀ ਕਿਤੇ ਵਿੱਚ ਜਾ ਡਿੱਗੇ ਜੀ ਇਹ ਕਿਹੜੇ ਦਾ ਜੀ ਨੰਦਾ ਗੁਰਪ੍ਰੀਤ ਸਿੰਘ ਜੀ 18-19 ਸਾਲ ਜੀ ਇਹ ਪਿਤਾ ਕੀ ਕੰਮ ਕਰਦੇ ਨੇ ਇਹ ਪਿਤਾ ਇਹਨਾਂ ਤੇ ਗਰੰਥੀ ਆ ਜੀ ਤੇ ਬੇਟਾ ਜੀ ਸਟੱਡੀ ਕਰ ਰਿਹਾ ਸੀ ਜੀ ਕਿੰਨੇ ਭੈਣਾਂ ਦਾ ਭਾਗ ਇਹ ਇੱਕ ਭੈਣ ਤੇ ਇੱਕ ਇਹ ਆਪ ਹੀ ਆ ਜੀ ਦੋ ਹੀ ਬੱਚੇ ਆ ਜੀ ਉਹਨਾਂ ਦੇ ਹਾਂਜੀ ਇੱਥੇ ਪਰਿਵਾਰ ਨੂੰ ਕੁਝ ਦਾ ਬੋਲ ਲੱਗਾ ਘਟਨਾ ਵਾਲੇ ਇਹਨਾਂ ਦੇ ਆਪਣੇ ਨਾਨਕੇ ਪਰਿਵਾਰ ਨਾਲ ਗਿਆ ਸੀ ਜੀ ਉਹਨਾਂ ਦੀ ਕਾਲ ਆਈ ਜੀ ਇੱਦਾਂ ਇੱਦਾਂ ਮਿਸ ਅਪਪਾਇੰਟਮੈਂਟ ਹੋ ਗਈ ਆ ਜੀ ਕਿੰਨੀ ਤੋਂ ਮੀਟਰ ਦੀ ਤੋਂ ਵੱਡਾ ਹੈ ਇਹ 300 ਫੁੱਟ ਜੀ ਹਾਂਜੀ ਹਾਂਜੀ ਮੌਕੇ ਤੇ ਡੈਥ ਹੋ ਗਈ ਜੀ ਹਾਂਜੀ ਮੇਰਾ ਨਾਮ ਰਾਜਵੀਰ ਕੌਰ ਗਰੇਵਾਲ ਟੀਚਰ ਖਾਲਸਾ ਕੋਲ ਇੰਟਰਨੈਸ਼ਨਲ ਪਬਲਿਕ ਸਕੂਲ ਜੋ ਅੱਜ ਪੜਣਾ ਵਾਪਰਿਆ ਇਹ ਬਹੁਤ ਹੀ ਦੁੱਖਦਾਈ ਆ ਅਕੈ ਤ ਇਸ ਹੈ ਗੁਰਪ੍ਰੀਤ ਸਿੰਘ ਪੁੱਤਰ ਸਰਦਾਰ ਹਰਦੀਪ ਸਿੰਘ ਜੋ ਕਿ ਸਾਡੇ ਸਕੂਲ ਦਾ ਹੋਣਹਾਰ ਵਿਦਿਆਰਥੀ ਕਮਰਸ ਦਾ ਬਹੁਤ ਹੀ ਆਗਿਆਕਾਰੀ ਬੱਚਾ ਮੇਰੇ ਕੋਲ ਸ਼ਬਦ ਨਹੀਂ ਇਸ ਟਾਈਮ ਕਹਿਣ ਲਈ ਅਰਦਾਸ ਇੰਨੀ ਸੋਹਣੀ ਕਰਦਾ ਕੀਰਤਨ ਇੰਨੇ ਸੋਹਣਾ ਕਰਦਾ ਤਬਲਾ ਇੰਨਾ ਵਧੀਆ ਪਲੇ ਕਰਦਾ ਸੀ ਬਹੁਤ ਹੀ ਪਰਿਵਾਰ ਨੂੰ ਘਾਟਾ ਪਿਆ ਆ ਮੇਰੇ ਕੋਲ ਸ਼ਬਦ ਨਹੀਂ ਆ ਮੈਡਮ ਕੁਲਜੀਤ ਨੇ ਇਹਨਾਂ ਨੇ ਉਸ ਬੱਚੇ ਦੀ ਇੱਥੇ ਸਾਡੇ ਸਕੂਲ ਐਡਮਿਸ਼ਨ ਕਰਾਈ ਸੀ ਮੈਂ ਪਰਮਾਤਮਾ ਅੱਗੇ ਇਹ ਅਰਦਾਸ ਕਰਦੀ ਆ ਵਿਛੜੀ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਇਸ ਸਮੇਂ ਮੇਰੇ ਕੋਲ ਸ਼ਬਦ ਨਹੀਂ ਜੋ ਮੈਂ ਕਹਿ ਸਕਾਂ ਪਰਿਵਾਰ ਚ ਜੀ ਗੁਰਪ੍ਰੀਤ ਸਿੰਘ ਦੇ ਫਾਦਰ ਦਾਦੀ ਮਾਂ ਉਹਦੀ ਛੋਟੀ ਪੈਣ ਹੈ ਮਦਰ ਹੈ ਗੁਰਪ੍ਰੀਤ ਦੀ 18 ਸਾਲ ਉਮਰ ਸੀ ਇਸ ਉਮਰ ਦੇ ਵਿੱਚ ਮਾਂ ਪਿਓ ਦਾ ਲੱਕ ਟੁੱਟ ਜਾਂਦਾ ਜਦੋਂ ਜਵਾਨੀ ਦੀ ਉਮਰ ਦੇ ਵਿੱਚ ਹਰ ਇੱਕ ਨੇ ਆਪਣੇ ਸੁਪਨੇ ਸਜਾਏ ਹੁੰਦੇ ਨੇ ਤੁਸੀਂ ਵੀ ਜਾਣਦੇ ਹੋ ਇੰਨਾ ਆਗਿਆਕਾਰੀ ਬੱਚਾ ਜੋ ਪਤਾ ਲੱਗਾ ਕਿ ਹਿਮਕੁੰਡ ਸਾਹਿਬ ਹੀ ਗਿਆ ਉੱਥੇ ਜਾ ਕੇ ਕੋਈ ਰੇਲਿੰਗ ਨੂੰ ਪਕੜਿਆ ਉਹ ਨਹੀਂ ਸੀ ਮਜ਼ਬੂਤ ਤੇ 350 ਫੁੱਟ ਦੀ ਖਾਈ ਦੇ ਵਿੱਚ ਡਿੱਗ ਕੇ ਜਿਹੜਾ ਆ ਸਾਨੂੰ ਸਦਾ ਲਈ ਅਲਵਿਦਾ ਕਹਿ ਗਿਆ ਬਹੁਤ ਹੀ ਦੁਖਦਈ ਆ ਇਸ ਦੁੱਖ ਦੇ ਪਾਣੀ ਦੇ ਵਿੱਚ ਅਸੀਂ ਹੋਰ ਤੇ ਕੁਝ ਨਹੀਂ ਕਰ ਸਕਦੇ ਸ਼ਰੀਕ ਹੋ ਕੇ ਦੁੱਖੀ ਬਣਾ ਸਕਦੇ ਕਿੰਨੇ ਸੁੱਖ ਵੇਲੇ ਨਾ ਜਰੂਰ ਦੁੱਖ ਵੇਲੇ ਜਿਹੜਾ ਆ ਸਾਨੂੰ ਹਾਜ਼ਰ ਹੋਣਾ ਚਾਹੀਦਾ ਆ ਉਸ ਪਰਮਾਤਮਾ ਅੱਗੇ ਹੀ ਅਰਦਾਸ ਆ ਕਿ ਵਿਛੜੀ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਪਰਮਾਤਮਾ ਨੂੰ ਪਾਣਾ ਮੰਨਣ ਦਾ ਬਲ ਬਖਸ਼ੇ ਪ੍ਰਿੰਸੀਪਲ ਮੈਡਮ ਨਿਰਮਲਜੀਤ ਗਿੱਲ ਵੱਲੋਂ ਸਵੇਰੇ ਵੀ ਮਾਰਨਿੰਗ ਅਸੈਂਬਲੀ ਦੇ ਵਿੱਚ ਅਰਦਾਸ ਕੀਤੀ ਗਈ 2 ਮਿੰਟ ਦਾ ਮੌਨ ਤੇ ਅਸੀਂ ਸਾਰਾ ਸਟਾਫ ਮੈਡਮ ਮੰਦੀਪ ਮਿਊਜ਼ਿਕ ਆਏ ਨੇ ਆਂਚ ਲਾਏ ਨੇ ਉਹਨਾਂ ਦੇ ਕਲਾਸ ਇਨਚਾਰਜ ਨੇ ਮੈਡਮ ਸ਼ਰੂਤੀ ਸ੍ਰੀਨ ਮੈਡਮ ਕੁਲਜੀਤ ਕੌਰ ਸਾਰਾ ਸਟਾਫ ਇੱਥੇ ਹਾਜ਼ਰ ਹੈ ਗੁਰਪ੍ਰੀਤ ਸਿੰਘ ਜੀ ਕਿੰਨੀ ਉਮਰ ਦੀ 18 ਸਾਲ ਦੀ ਕੱਟਣਾ ਕੀ ਬਾਪ ਜੀ ਕੱਟਣਾ ਯਾਤਰਾ ਤੇ ਗਿਆ ਇਹ ਇੰਪੁਨ ਸਾਹਿਬ ਤੇ ਉਸੇ ਪੈਦਲ ਯਾਤਰਾ ਜਿੱਥੇ ਉਥੋਂ ਕਿਦ ਰਸਤੇ ਰਖ ਲੋਗੇ ਸਾਲ ਲੈਂ ਲਗਾ ਜਾਂ ਕਿਸ ਤਰ੍ਹਾਂ ਖਲੋਤਾ ਹੈ ਉਹ ਐਂਗਲ ਦੇ ਨਾਲ ਸਾਰਾ ਲਿਆ ਥੱਲੇ ਡੇ ਕੇ ਪਹਿ ਜਾ ਕੇ ਖਾਈ ਦੇ ਵਿੱਚ ਤਤ ਰਸੀ ਜਾਣੇ ਹੈਗੇ ਯਾਤਰਾ ਦੇ ਦੱਸਣ ਕੀ ਕਰਨਾ ਪਿਆ ਉਹ ਪੁੱਛੀ ਕਰਨਾ ਬਾਸ ਥੱਲੇ ਡੇ ਖੜਾ ਹੈ ਡੇ ਪਿਆ ਵਿੱਚ ਖਾਈ ਦੇ ਵਿੱਚ ਬਸ ਖਾਈ ਸਿਰ ਜਾ ਕੇ ਵੱਜਾ ਪੱਥਰ ਨਾਲ ਪ੍ਰਗਟ ਸਿੰਘ ਕੀ ਲੱਗਦਾ ਤੁਸੀਂ ਮੈਂ ਬੱਚੇ ਦਾ ਮਾਮਾ ਲੱਗਦਾ ਠੀਕ ਹੈ ਤੁਸੀਂ ਨਾਲ ਸੀ ਹੋਈ ਥੋੜਾ ਜਿਹਾ ਅੱਗੇ ਸੀ ਬੇਟਾ ਮੇਰਾ ਨਾਲ ਸੀ ਨਾਲ ਚਾਰ ਜਣੇ ਇਹਦੇ ਨਾਲ ਚਾਰ ਪੰਜ ਜਣੇ ਆ ਕੇ ਸੀ ਕਦੋਂ ਦੇ ਗਏ ਯਾਤਰਾ ਦੇ ਏਗੇ ਅਸੀਂ ਇੱਥੇ ਸ਼ੁੱਕਰਵਾਰ ਤੇ ਮੁੜ ਕੇ ਉੱਥੇ ਰੈ ਰਿਸ਼ੀਕੇਸ਼ ਇੱਕ ਰਾਤ ਉੱਥੋਂ ਫਿਰ ਅਗਲੇ ਦਿਨ ਰਵਾਨਾ ਉੱਥੇ ਕੀਤਾ ਆਪਣਾ ਗੋਬਿੰਦਘਾਟ ਗੋਬਿੰਦਘਾਟ ਤੋਂ ਫਿਰ ਐਤਵਾਰ ਅਸੀਂ ਉੱਥੇ ਅੱਗੋਂ ਚਲੇ ਸਗੋਂ ਬੱਚੇ ਕਹਿੰਦੇ ਵੀ ਅਸੀਂ ਪੈਦਲ ਹੀ ਥੱਲੇ ਜਾਣਾ ਵਾ ਤੇ 5-6 ਕਿਲੋਮੀਟਰ ਗੱਡੀ ਜਾਂਦੀ ਅਸੀਂ ਗੱਡੀ ਦੇ ਵਿੱਚ ਚਲੇ ਗਏ ਵੀ ਥੱਲੇ ਕੱਟਨੇ ਆ ਰਸਤਾ ਥੋੜਾ ਯਾ ਉਹ ਹਰ ਜਾ ਕੇ ਤੇ ਇਹ ਸਾਨੂੰ ਰਸਤੇ ਵਿੱਚ ਮਿਲੇ ਆ ਕਹਿੰਦੇ ਵੀ ਅਸੀਂ ਆਉਣ ਦੇ ਮਗਰ ਮੈਂ ਸੋ ਠੀਕ ਆ ਤੇ ਵਾਹ ਵਧੀਆ ਕੋਈ ਗੱਲ ਨਹੀਂ ਉਹ ਮੁੜ ਕੇ ਮੇਰਾ ਇੱਕ ਦੋਸਤ ਹੁੰਦਾ ਉਹਨੇ ਫਿਰ ਐਬੂਲੈਂਸ ਦੇ ਵਿੱਚ ਬਿਨ ਲੈ ਕੇ ਆਇਆ ਕਿ ਇਹਦਾ ਪਿੰਬਹਿ ਸਾਡੇ 10:30 ਵਜੇ ਦੀ 10:30 ਵਜੇ ਕਰੀਬ ਕਿਸੇ ਦਾ ਵਾਪਰੀ ਕਰਦਾ ਲੱਗਾ ਕੋਈ ਪੈਰ ਹੀ ਫਿਸਲ ਗਿਆ ਜਦੋਂ ਜਾਂਦੇ ਜਾਂਦੇ ਪੈਰ ਫਿਸਲ ਗਿਆ ਬੱਚੇ ਨੇ ਇੱਕ ਨੇ ਮੁੰਡੇ ਨੇ ਪੈਰ ਇਹਦਾ ਪਕੜਿਆ ਵੀ ਆ ਪਰ ਉਹ ਫਿਰ ਵੀ ਸੰਭਲਿਆ ਨਹੀਂ ਗਿਆ ਗ੍ਰਿਲ ਹੈਗੀ ਨਹੀਂ ਸੀ ਉੱਥੇ ਉਹ ਬਣਣ ਗਿਆ ਮੁੜ ਕੇ ਰੈਸਕਿਊ ਵਾਲੇ ਆ ਗਏ ਉਹਨਾਂ ਨੇ ਫਿਰ ਪੂਰੀ ਬੋਡੀ ਜਿਹੜੀ ਬਾਹਰ ਕੱਢੀ ਮੇਰਾ 70 ਕਿ ਫੁੱਟ ਮੀਟਰ ਵਾਲੋ ਇਨੀ ਕਹ ਕੇ ਕਰਵਾਟ ਦੀ ਗੱਲ ਕਰੀਏ ਫੋਨਪੁਨ ਨੰਬਰ ਕਰਵਾ ਕੇ ਆ ਗਏ ਗੁਰਪ੍ਰੀਤ ਉਹ ਗੁਰਪ੍ਰੀਤ ਉਹਨਾਂ ਦੇ ਫਾਦਰ ਆ ਮਦਰ ਆ ਗੁਰਪ੍ਰੀਤ ਤੇ ਸਿਸਟਰ ਉਹਦੀ ਗੁਰਪ੍ਰੀਤ ਦਾ ਨੰਬਰ ਹੈ